ਸਰਦਾਰ ਗੋਗੂਬਾਈ ਦੇ ਪੰਚੀ ਨੂੰ ਤੁਕ ਮੈਂ ਮੇਰਾ ਮਰਨਾ ਹੈ ਜੀ ਕਿ ਗੋਗੀ ਜੀ ਦਾ ਇਸ ਫਾਨੀ ਸੰਸਾਰ ਤੋਂ ਚਲੇ ਜਾਣਾ ਇਹ ਬਹੁਤ ਵੱਡਾ ਘਾਟਾ ਲੁਧਿਆਣੇ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਪਿਆ ਕਿਉਂਕਿ ਬੇਵਾਕੀ ਨਾਲ ਆਪਦੀ ਗੱਲ ਰੱਖਣੀ ਆਪਦੀ ਪਾਰਟੀ ਦੇ ਅੰਦਰ ਰੱਖਣੀ ਪਾਰਟੀ ਤੋਂ ਬਾਹਰ ਰੱਖਣੀ ਇਹ ਹਰੇਕ ਦੇ ਹਿੱਸੇ ਨਹੀਂ ਆਇਆ ਔਰ ਗੋਗੀ ਜੀ ਦੇ ਇਨਸਾਨੀਅਤ ਦੇ ਗੁਣ ਉਹਨਾਂ ਦੀ ਜੋ ਇਨਸਾਨੀਅਤੀਆਂ ਉਹ ਕਦਰਾਂ ਕੀਮਤਾਂ ਦਾ ਸਤਿਕਾਰ ਕਰਦੇ ਸੀ ਕ੍ਰੋਸ ਪਾਰਟੀ ਲਾਈਨ ਉਹਨਾਂ ਦੇ ਚਾਣ ਵਾਲੇ ਉਹਨਾਂ ਨਾਲ ਪਿਆਰ ਕਰਨ ਵਾਲੇ ਅਸੀਂ ਸਾਰੇ ਉਹਨਾਂ ਚੋਂ ਇੱਕਾਂ ਮੈਂ ਉਹਨਾਂ ਚੋਂ عمر ਚੋਂ ਛੋਟਾ ਵੀ ਹਾਂ ਮਗਰ ਜੋ ਮਾਨ ਸਤਿਕਾਰ ਪਿਆਰ ਉਹਨਾਂ ਨੇ ਮੈਨੂੰ ਹਮੇਸ਼ਾ ਹੀ ਦਿੱਤਾ ਜਦੋਂ ਕਾਂਗਰਸ ਪਾਰਟੀ 'ਚ ਸੀ ਔਰ ਅੱਜ ਤੱਕ ਦਿੰਦੇ ਆਏ ਕੁਛ ਦਿਨ ਪਹਿਲਾਂ ਵੀ ਸਾਡੀ ਗੱਲ ਹੋਈ ਸੀ ਬੜਾ ਪਿਆਰ ਨਾਲ ਹਮੇਸ਼ਾ ਬੜੇ ਹਸਮੁਖ ਖੁਸ਼ਦਿਲ ਜ਼ਿੰਦਾਦਿਲ ਗੋਗੀ ਜੀ ਨੂੰ ਅਸੀਂ ਤਾਂ ਯਾਦ ਰੱਖਦੇ ਆ ਇਸ ਲਈ ਮੇਰਾ ਇਹ ਮੰਨਣਾ ਹੈ ਜੀ ਕਿ ਐਡਾ ਕਾਬਿਲ ਲੋਕਾਂ ਦਾ ਵਕੀਲ بلند ਆਵਾਜ਼ ਜਦੋਂ ਇਲਾਕੇ 'ਚ ਚੁੱਪ ਹੋ ਜੇ ਇਹ ਇਲਾਕੇ ਦਾ ਤੇ ਪੰਜਾਬ ਦਾ ਲੁਧਿਆਣਾ ਸ਼ਹਿਰ ਦਾ ਦਾਸ ਸਮਝਦਾ ਕਿ ਇਹਦੇ ਵਿੱਚ ਬਹੁਤ ਵੱਡਾ ਘਾਟਾ ਇਸ ਲਈ ਮੈਂ ਆਪਦੇ ਉਸ ਸੱਜਣ ਨੂੰ ਜਿੱਥੇ ਗੁਰੂ ਚਰਨਾਚੇ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਦੇ ਚਰਨਾ ਕਮਲਾਂ 'ਚ ਨਵਾਸ ਬਖਸ਼ਣ ਪਿਛੇ ਪਰਿਵਾਰ ਨੂੰ ਸਤਿਕਾਰਯੋਗ ਭੈਣ ਜੀ ਨੂੰ ਸੁਪੁੱਤਰ ਨੂੰ ਉਹਨਾਂ ਦੀ ਬੇਟੀ ਨੂੰ ਸਮੁੱਚੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਦਾ ਦਾਸ ਸ਼ਰੋਪਨੀ ਅਕਾਲੀ ਦਲ ਵੱਲੋਂ ਗੋਗੀ ਜੀ ਦੇ ਇਸ ਦੁਖਦਾਈ ਦਾ ਅਚਨਚੇਤ ਜਿਹੜੀ ਇਹ ਉਮਰਦਤ ਹੋਈ ਆ ਉਹਦਾ ਦੁੱਖ ਦਾ ਪ੍ਰਟਾਪਾ ਕਰਦਾ ਮੇ ਜਠਾ ਜੀ ਵਿਰੋਧੀ ਦਲ ਦੇ ਚ ਇਹ ਗੋਗੀ ਜੀ ਦੀ ਕਮੀ ਨੂੰ ਕਿਸ ਤਿਕਾਂ ਦੇਖਿਆ ਜਾਂਦਾ ਮੇਨਲੀ ਕਿਦਾਂ ਮੈਂ ਮੰਨਦਾ ਜੀ ਕਿ ਕੱਲਾ ਵਿਰੋਧੀ ਦਾ ਦਲ ਨਹੀਂ ਜੀ ਹਰ ਦਲ ਦੀ ਉਹਨਾਂ ਦੀ ਕਮੀ ਮਹਿਸੂਸ ਹੋਊਗੀ ਦੇਖੋ ਆਪਦੀ ਪਾਰਟੀ ਅੰਦਰ ਇੰਨੀ ਬੇਬਾਕੀ ਨਾਲ ਗੱਲ ਕਰਨ ਲੈਣੀ ਇਹ ਗੋਗੀ ਸਾਹਿਬ ਦੇ ਏਸੀ ਆਇਆ ਸੀ ਔਰ ਇਹ ਜੇ ਕਿੰਨੇ ਕਿ ਸਿਆਸਦਾਨ ਨੇ ਐਨੀ ਪੱਥਰ ਤੋੜਦੇ ਨੇ ਹਿੰਮਤ ਲੋਕਾਂ ਦੀ ਗੱਲ ਕੀਤੀ ਨਾ ਜੀ ਲੋਕਾਂ ਨੂੰ ਤਰਜੀ ਦਿੱਤੀ ਆ ਰਿਲੇਸ਼ਨਸ਼ਿਪਸ ਨੂੰ ਆਪਦੀ ਕਨਵਿਕਸ਼ਨ ਨੂੰ ਕਿੰਨੇ ਕ ਲੀਡਰ ਨੇ ਤੁਹਾਨੂੰ ਇਹ ਜੇ ਅੱਜ ਪੰਜਾਬ 'ਚ ਸਭ ਉਹ ਹਰੇਕ ਤਾਂ ਮੌਕਾ ਹੀ ਵੇਖਦਾ ਇਹ ਮੌਕਾ ਨਹੀਂ ਵੇਖਦਾ ਸੀ ਇਹ ਵੇਖਦਾ ਸੀਗਾ ਕਿ ਲੋਕ ਕੀ ਚਾਹੁੰਦੇ ਆ ਕਾਸੀ ਲੋਕਾਂ ਦੀ ਨੁਮਾਇੰਦਗੀ ਕਰਦੇ ਆ ਔਰ ਰਿਲੇਸ਼ਨਸ਼ਿਪ ਇਨਸਾਨੀਅਤ ਦੇ ਗੁਣ ਉਹਨਾਂ 'ਚ ਘੁੱਟ-ਘੁੱਟ ਕੇ ਭਰੇ ਸੀ ਮੈਂ ਤਾਂ ਆਪ ਉਹਨਾਂ ਦਾ ਘਾਟਾ ਮਹਿਸੂਸ ਕਰਦਾ ਮੇਰੇ ਨਾਲ ਤਾਂ ਬਹੁਤ ਹੱਦ ਤੋਂ ਵੱਧ ਮਾਂ ਸਤਿਕਾਰ ਪਿਆਰ ਦਿੱਤਾ ਉਹਨਾਂ ਦੀ ਘਾਟ ਸਦਾ ਹੀ ਰੜਕੂ ਗੁਰੂ ਸਾਹਿਬ ਉਹਨਾਂ ਦੇ ਪਰਿਵਾਰ ਤੇ ਮਿਹਰ ਪ੍ਰਿਆਸ ਤੱਕ ਥੈਂਕ ਯੂ